ਆਹ ਦੇਖ ਲਓ, ਪਿੰਡ ਦਾ ਸਰਪੰਚ ਹੀ ਨਿਕਲਿਆ ਚਿੱਟੇ ਦਾ ਤ*ਸ*ਕ*ਰ। ਅੱਜ ਦੋਸਤ ਸਮੇਤ ਪਿੰਡ ਦਾ ਸਰਪੰਚ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਮੌਕੇ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ 4,80,000 ਰੁਪਏ ਡਰੱਗ ਮਨੀ ਤੇ ਨਾਲ ਚਿੱਟਾ ਬਰਾਮਦ ਹੋਇਆ ਹੈ। ਕਈ ਦਿਨਾਂ ਤੋਂ ਦੱਸਿਆ ਜਾ ਰਿਹਾ ਕਿ ਇਹ ਚਿੱਟਾ ਸਰਪੰਚ ਤਸਕਰੀ ਕਰ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਦੇ ਅੜਿੱਕੇ ਚੜ੍ਹ ਗਿਆ ਅੱਜ। ਇੱਕ ਪਾਸੇ ਤਾਂ ਪਿੰਡ ਦਾ ਸਰਪੰਚ ਉਹ ਹੁੰਦਾ ਹੈ ਜੋ ਪਿੰਡ ਦੇ ਵਿੱਚ ਗ੍ਰਾਂਟਾਂ ਲੈ ਕੇ ਆਂਦਾ ਹੈ, ਪਿੰਡ ਦਾ ਵਿਕਾਸ ਕਰਾਂਦਾ ਹੈ, ਪਰ ਇਹ ਸਰਪੰਚ ਉਹ ਨਿਕਲਿਆ ਜਿਸ ਨੇ ਪਿੰਡ ਦਾ ਵਿਨਾਸ਼ ਕੀਤਾ ਹੈ, ਪਿੰਡ ਦੀ ਜਵਾਨੀ ਨੂੰ, ਇਲਾਕੇ ਦੀ ਜਵਾਨੀ ਨੂੰ ਚਿੱਟੇ ਦੇ ਉੱਤੇ ਲਾਇਆ ਹੈ। ਪਤਾ ਨਹੀਂ ਕਿੰਨੇ ਕੁ ਨੌਜਵਾਨ ਅੱਜ ਕੱਲ੍ਹ ਚਿੱਟੇ ਦੇ ਨਾਲ ਮਰ ਰਹੇ ਨੇ, ਮਾਵਾਂ ਦੇ ਪੁੱਤ ਮਰ ਰਹੇ ਨੇ, ਪਰ ਸਰਪੰਚ ਨੂੰ ਲਗਾਤਾਰ ਲਾਹਨਤਾਂ ਪੈ ਰਹੀਆਂ ਨੇ ਲੋਕਾਂ ਵੱਲੋਂ। ਲੋਕਾਂ ਵੱਲੋਂ ਕਿਹਾ ਜਾ ਰਿਹਾ, ਇੱਕ ਪਾਸੇ ਪਿੰਡ ਨੇ ਵੋਟਾਂ ਪਾ ਕੇ ਭਾਰੀ ਬਹੁਮਤ ਦੇ ਨਾਲ ਜਿਤਾਇਆ, ਪਰ ਦੂਜੇ ਪਾਸੇ ਪਿੰਡ ਦਾ ਵਿਕਾਸ ਤਾਂ ਕੀ ਕਰਨਾ ਸੀ, ਪਿੰਡ ਦੀ ਜਵਾਨੀ ਦਾ ਵਿਨਾਸ਼ ਕਰ ਦਿੱਤਾ। ਇਸ ਨੂੰ ਲੈ ਕੇ ਪੁਲਿਸ ਦੇ ਅੜਿੱਕੇ ਉਦੋਂ ਚੜ੍ਹਿਆ ਜਦੋਂ ਪੁਲਿਸ ਨੇ ਦੱਸਿਆ ਕਿ ਬਟਾਲਾ ਕਾਦੀਆਂ ਰੋਡ ਦੇ ਉੱਤੇ ਗੁਪਤ ਸੂਚਨਾ ਆਧਾਰ ਦੇ ਉੱਤੇ ਜਦੋਂ ਨਾਕਾ ਲਗਾਇਆ ਤਾਂ ਐਕਟਿਵਾ ਤੇ ਸਵਾਰ ਹੋ ਕੇ ਸਰਪੰਚ ਆਪਣੇ ਦੋਸਤ ਦੇ ਨਾਲ ਜਦੋਂ ਜਾ ਰਿਹਾ ਸੀ, ਪੁਲਿਸ ਨੇ ਰੋਕਣ ਦਾ ਇਸ਼ਾਰਾ ਕੀਤਾ ਤਾਂ ਪੁਲਿਸ ਨੇ ਰੋਕ ਕੇ ਇਸ ਦੀ ਜਦੋਂ ਤਲਾਸ਼ੀ ਲਈ, ਇਸ ਦੇ ਕੋਲੋਂ ਡਰੱਗ ਮਨੀ ਤੇ ਨਾਲ ਚਿੱਟਾ ਬਰਾਮਦ ਹੋਇਆ। ਤੁਸੀਂ ਦੇਖ ਲਓ ਪੰਜਾਬ ਦੇ ਸਰਪੰਚ ਕਿਹੜੇ ਪਾਸੇ ਨੂੰ ਜਾ ਰਹੇ ਨੇ। ਇੱਕ ਪਾਸੇ ਤਾਂ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਸਰਕਾਰਾਂ, ਪੁਲਿਸ ਲਗਾਤਾਰ ਲੱਗੀ ਹੋਈ ਹੈ, ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਨੇ ਕਿ ਕਿਸੇ ਤਰੀਕੇ ਦੇ ਨਾਲ ਇਹ ਚਿੱਟੇ ਦੇ ਕੋਹੜ ਨੂੰ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤਾ ਜਾਵੇ, ਪਰ ਐਦਾਂ ਦੇ ਸਰਪੰਚਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਜਿਸ ਤਰੀਕੇ ਨਾਲ ਜਵਾਨੀ ਖਤਮ ਹੁੰਦੀ ਜਾ ਰਹੀ ਹੈ ਪੰਜਾਬ ਦੀ, ਤਾਂ ਐਦਾਂ ਦੇ ਹੋਰ ਸਰਪੰਚ ਜਾਂ ਹੋਰ ਜਿਹੜੇ ਜ਼ਿੰਮੇਵਾਰ ਬੰਦੇ ਨੇ, ਜਿਨ੍ਹਾਂ ਨੇ ਇਹ ਧੰਦਾ ਬਣਾਇਆ ਹੋਇਆ ਹੈ, ਵਪਾਰ ਬਣਾਇਆ ਹੋਇਆ ਚਿੱਟੇ ਦਾ, ਪੈਸਿਆਂ ਦੇ ਖਾਤਰ ਇੱਕ ਪੈਸਾ ਹੀ ਮੁੱਖ ਰੱਖ ਲਿਆ, ਪਰ ਪੰਜਾਬ ਦੀ ਜਵਾਨੀ, ਪੰਜਾਬ ਦੇ ਲੋਕ ਮੁੱਖ ਨਹੀਂ ਰੱਖੇ ਇਹਨਾਂ ਲੋਕਾਂ ਨੇ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਤਸਵੀਰਾਂ ਦੇ ਵਿੱਚ ਅੱਜ ਮੂੰਹ ਢੱਕ ਕੇ ਖੜੇ ਨੇ, ਨੀਵੀਆਂ ਪਾ ਕੇ ਖੜੇ ਨੇ, ਤਾਂ ਲਾਹਨਤਾਂ ਪੈ ਰਹੀਆਂ ਨੇ ਨਾ ਸਰਪੰਚ ਨੂੰ, ਕਿਉਂਕਿ ਆਪਣੇ ਦੋਸਤ ਦੇ ਨਾਲ ਜਿਸ ਤਰੀਕੇ ਨਾਲ ਇੱਕ ਵੱਡਾ ਗਰੋਹ ਬਣਾ ਕੇ ਇਹ ਤਸਕਰੀ ਕਰ ਰਿਹਾ ਸੀ। ਦੱਸਿਆ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਬੈਠੇ ਇੱਕ ਬੰਦਾ ਇਹਨਾਂ ਨੂੰ ਪੂਰਾ ਮੈਪ ਦਿੰਦਾ ਸੀ, ਜਿਸ ਤਰੀਕੇ ਨਾਲ ਇਹ ਅੱਗੇ ਸਪਲਾਈ ਕਰਦੇ ਸੀ। ਪਰ ਇਸ ਨੂੰ ਲੈ ਕੇ ਪੁਲਿਸ ਨੇ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਸੁਣੋ, ਉਸ ਤੋਂ ਬਾਅਦ ਕਰਾਂਗੇ ਪੂਰੀ ਇਸ ਮਾਮਲੇ ਬਾਰੇ ਗੱਲਬਾਤ।
ਮਾਨਯੋਗ AIG ਸਾਹਿਬ ਦੇ ਤੇ DSP Ravinderpal Singh ਦੀ ਹਦਾਇਤਾਂ ਤੇ ਆਪਾਂ ਬਟਾਲੇ ਦੇ ਭੈੜੇ ਪੁਰਸ਼ਾਂ ਦੀ ਤਲਾਸ਼ ਸੰਬੰਧ 'ਚ ਰਵਾਨਾ ਸੀ, ਜਿੱਥੇ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਕਿ ਵਡਾਲਾ ਗ੍ਰੰਥੀ ਦੇ ਏਰੀਏ 'ਚੋਂ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇਣ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲਾਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਿਵਾ ਸਮੇਤ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ, ਜਿਨ੍ਹਾਂ ਚੋਂ ਇੱਕ ਦਾ ਨਾਂ ਸੇਵਕ ਆ, ਦੂਜੇ ਦਾ ਲਵਜੀਤ ਆ, ਇਹ ਸਰਪੰਚ ਹੈ ਜੀ ਪਿੰਡ ਦਾ।
ਤੇ ਇਹ ਗ੍ਰੰਥਗੜ੍ਹ ਪਿੰਡ ਪੈਂਦਾ।
ਸਰ, ਦੋਨੇ ਇੱਥੋਂ ਦੇ ਹੀ ਹੈ ਕਿ ਕਿਤੇ ਬਾਹਰ ਦੇ ਨੇ?
ਨਹੀਂ ਨਹੀਂ, ਗ੍ਰੰਥਗੜ੍ਹ ਪਿੰਡ ਦੇ ਹੀ ਆ।
ਦੋਨੇ ਪਿੰਡ ਇੱਕੋ ਦੇ ਹੀ ਹੈ?
ਹਾਂ, ਇੱਕੋ ਪਿੰਡ ਦੇ।
ਸਰ, ਕੀ ਗੈਂਗ ਨਾਲ ਲਿੰਕਡ ਹੈ ਕਿ ਉੱਦਾਂ ਹੀ ਹੈ?
ਇਹ ਜਸ਼ਨ ਆ ਮੁੰਡਾ ਇੱਕ ਗੋਇੰਦਵਾਲ ਜੇਲ੍ਹ ਦੇ ਵਿੱਚ, ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੇ ਹੀ ਅੱਗੇ ਹੀਰੋਇਨ ਦਾ ਕੰਮ ਕਰਦੇ।
ਸਰ, ਕਿੰਨੇ ਚਿਰ ਤੋਂ ਕਰ ਰਹੇ ਸੀ ਇਹ ਕੰਮ?
ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ।
ਸਰ, ਕੀ ਕੀ ਬਰਾਮਦ ਹੋਇਆ ਫਿਰ ਇਹਨਾਂ ਕੋਲੋਂ?
ਇਹਨਾਂ ਦੀ ਐਕਟਿਵਾ ਦੇ ਵਿੱਚੋਂ 4,81,000 ਰੁਪਏ ਡਰੱਗ ਮਨੀ ਤੇ 100 ਗ੍ਰਾਮ ਹੀਰੋਇਨ ਬਰਾਮਦ ਹੋਈ।
ਤਾਂ ਤੁਸੀਂ ਪੁਲਿਸ ਦਾ ਬਿਆਨ ਵੀ ਸੁਣ ਲਿਆ ਕਿ ਕਿਸ ਤਰੀਕੇ ਨਾਲ ਇਹ ਸਰਪੰਚ ਲਗਾਤਾਰ ਸਾਲ ਦੇ ਕਰੀਬ ਹੋ ਗਿਆ ਜੋ ਚਿੱਟੇ ਦੀ ਤਸਕਰੀ ਕਰ ਰਿਹਾ ਸੀ, ਜਿਸ ਤੋਂ ਬਾਅਦ ਅੱਜ ਪੁਲਿਸ ਨੇ ਗੁਪਤ ਸੂਚਨਾ ਆਧਾਰ ਦੇ ਉੱਤੇ ਇਸ ਨੂੰ ਗ੍ਰਿਫਤਾਰ ਕਰ ਲਿਆ। ਇਸ ਦੇ ਕੋਲੋਂ ਹੁਣ ਪੁੱਛਗਿੱਛ ਦੌਰਾਨ, ਰਿਮਾਂਡ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਨੇ, ਕਿੰਨੇ ਕੁ ਲੋਕ, ਕਿੰਨੇ ਕੁ ਵੱਡੇ ਹੋਰ ਮਗਰਮੱਛ ਇਸ ਦੇ ਪਿੱਛੇ ਤਸਕਰੀ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਇਕੱਲਾ ਸਰਪੰਚ ਦੀ ਪਹੁੰਚ ਨਹੀਂ ਹੁੰਦੀ ਕਿ ਚਿੱਟੇ ਦੀ ਤਸਕਰੀ ਕਰਨਾ। ਇਸ ਦੇ ਪਿੱਛੇ ਸਰਪੰਚ ਦੀ ਇਸ ਤਰੀਕੇ ਨਾਲ ਜਾਣ ਪਛਾਣ ਬਹੁਤ ਹੁੰਦੀ ਹੈ ਬੜੇ ਬੜੇ ਲੀਡਰਾਂ ਨਾਲ, ਅਫਸਰਾਂ ਨਾਲ, ਤਾਂ ਕਿ ਬਾਕੀ ਉਹ ਸ਼ਾਮਲ ਹੋਣਗੇ ਵਿੱਚ। ਤਾਂ ਸਰਪੰਚ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਹੋਰ ਵੀ ਰਿਮਾਂਡ ਦੌਰਾਨ ਵੱਡੇ ਮਗਰਮੱਛਾਂ ਦੇ ਜਿਹੜੇ ਚਿਹਰੇ ਬੇਨਕਾਬ ਹੋ ਸਕਦੇ ਨੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ, ਜਿਹਦੇ ਨਾਲ ਕਿ ਇਹ ਖਬਰ ਹੁਣ ਅੱਗੇ ਤੱਕ ਪਹੁੰਚ ਸਕੇ, ਪਿੰਡਾਂ ਸ਼ਹਿਰਾਂ ਤੱਕ ਪਹੁੰਚ ਸਕੇ। ਕਿਵੇਂ ਪਿੰਡਾਂ ਦੇ ਵਿੱਚ ਵਿਕਾਸ ਕਰਾਉਣ ਵਾਲੇ ਹੀ ਜ਼ਿੰਮੇਵਾਰ ਬੰਦੇ ਅੱਜ ਕੱਲ੍ਹ ਨਸ਼ੇ ਦੇ ਤਸਕਰ ਨਿਕਲ ਰਹੇ ਨੇ, ਤਾਂ ਇਸ ਨੂੰ ਲੈ ਕੇ ਹੋਰ ਵੀ ਬੰਦੇ ਫੜੇ ਜਾਣ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਲਗਾਤਾਰ ਇਹ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਪਿੰਡਾਂ ਦੇ ਵਿਕਾਸ ਕਰਾਉਣ ਵਾਸਤੇ ਸਰਪੰਚਾਂ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ, ਪੰਚਾਂ ਦੀ ਬਹੁਤ ਭੂਮਿਕਾ ਹੁੰਦੀ ਹੈ, ਪਰ ਇਦਾਂ ਦੇ ਕਾਰਨਾਮੇ ਜੋ ਸਾਹਮਣੇ ਨਿਕਲ ਕੇ ਆਏ ਨੇ, ਇਸ ਨੂੰ ਲੈ ਕੇ ਹਰ ਪਿੰਡ ਦੇ ਸਰਪੰਚ ਨੂੰ ਆਪਣੇ ਸਰਪੰਚ ਦੇ ਉੱਤੇ ਕਿਤੇ ਨਾ ਕਿਤੇ ਸ਼ੱਕ ਨਜ਼ਰ ਆ ਰਿਹਾ ਹੈ ਕਿ ਕਿਤੇ ਨਾ ਕਿਤੇ ਉਹ ਵੀ ਕਿਤੇ ਇਸ ਗਰੋਹ ਦੇ ਵਿੱਚ ਜਾਂ ਫਿਰ ਇਸ ਤਰੀਕੇ ਚਿੱਟੇ ਤਸਕਰੀ ਸ਼ਾਮਲ ਤਾਂ ਨਹੀਂ। ਪਰ ਸਾਰੇ ਸਰਪੰਚ ਇਸ ਤਰੀਕੇ ਦੇ ਕੰਮ ਨਹੀਂ ਕਰਦੇ, ਪਰ ਗਿਣਵੇਂ ਚੁਣਵੇਂ ਬੰਦੇ ਜਿਹੜੇ ਨੇ ਇਹ ਕੰਮ ਕਰ ਰਹੇ ਨੇ, ਜਿਸ ਨੂੰ ਲੈ ਕੇ ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ। ਪੰਜਾਬ ਦੇ ਵਿੱਚ ਰੋਜ਼ਾਨਾ ਮਾਵਾਂ ਦੇ ਪੁੱਤ ਮਰ ਰਹੇ ਨੇ। ਤਾਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਪੰਜਾਬ ਦੀ ਜਵਾਨੀ ਨੂੰ ਪਿਆਰ ਕਰਦੇ ਨੇ, ਤਾਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ, ਕਿਉਂਕਿ ਹਰ ਤਰੀਕੇ ਦੀ ਵੱਡੀ ਛੋਟੀ ਖਬਰ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ।